ਜ਼ਿੰਦਗੀ ਨੂੰ ਦਾਅ ਤੇ ਲਾ ਕੇ ਬਹਿ ਗਿਆ ਭੁੱਖ ਹੜਤਾਲ ਤੇ। ਜ਼ਿੰਦਗੀ ਨੂੰ ਦਾਅ ਤੇ ਲਗਾ ਕੇ ਬਹਿ ਗਿਆ ਭੁੱਖ ਹੜਤਾਲ ਤੇ। ਬੀਤ ਗਏ ਨੇ 3 ਸਾਲ ਸਰਕਾਰ ਨੂੰ ਕਰਕੇ ਜਵਾਨ ਜੀ, ਸਿਰੇ ਨਾ ਚੜ੍ਹਾਈ ਕੋਈ ਵੀ ਹੈ ਮੰਗ ਜੋ ਅੱਕ ਗਏ ਕਿਸਾਨ ਜੀ। 13 ਜੋ ਫਰਵਰੀ ਤੋਂ ਆਰੰਭ ਕਰਿਆ 2024 ਸਾਲ ਤੇ, ਜ਼ਿੰਦਗੀ ਨੂੰ ਦਾਅ ਤੇ ਹੈ ਲਗਾ ਕੇ ਬਹਿ ਗਿਆ ਭੁੱਖ ਹੜਤਾਲ ਤੇ। ਜ਼ਿੰਦਗੀ ਨੂੰ ਦਾਅ ਤੇ ਹੈ ਲਗਾ ਕੇ ਬਹਿ ਗਿਆ ਭੁੱਖ ਹੜਤਾਲ ਤੇ। ਭਾਈ ਡੱਲੇਵਾਲ ਤੇ ਪੰਧੇਰ ਰਲ ਕੇ ਹੈ ਐਲਾਨ ਕਰਤਾ, ਕਰ ਦਿੱਤਾ ਕੂਚ ਦਿੱਲੀ ਨੂੰ ਹੈ ਜਾਵਣਾ ਐਸਾ ਜੋਸ਼ ਭਰਤਾ। ਹੋ ਜ਼ਾਲਮਾਂ ਨੇ ਰਾਸਤੇ ਬਲੌਕ ਕਰਕੇ ਬਣ ਕੇ ਚੰਡਾਲ ਤੇ, ਜ਼ਿੰਦਗੀ ਨੂੰ ਦਾਅ ਤੇ ਹੈ ਲਗਾ ਕੇ ਬਹਿ ਗਿਆ ਭੁੱਖ ਹੜਤਾਲ ਤੇ। ਜ਼ਿੰਦਗੀ ਨੂੰ ਦਾਅ ਤੇ ਹੈ ਲਗਾ ਕੇ ਬਹਿ ਗਿਆ ਭੁੱਖ ਹੜਤਾਲ ਤੇ। ਆਪਸ ਦੀ ਫੁੱਟ ਲੈ ਕੇ ਗਈ ਪੈੜ ਜੀ ਮੋਰਚੇ ਕਿਸਾਨੀ ਨੂੰ, ਅੰਨਦਾਤਾ ਅੰਨ ਤੋਂ ਬਗੈਰ ਲੋਕਾਂ ਲਈ ਜਾਵੇ ਜ਼ਿੰਦਗਾਨੀ ਨੂੰ। ਅੰਨਦਾਤਾ ਅੰਨ ਤੋਂ ਬਗੈਰ ਲੋਕਾਂ ਲਈ ਲਾਵੇ ਜ਼ਿੰਦਗਾਨੀ ਨੂੰ। ਲੋਕਾਂ ਲਈ ਸਖਤ ਸਟੈਂਡ ਲੈ ਲਿਆ ਕਰਤੀ ਕਮਾਲ ਤੇ, ਜ਼ਿੰਦਗੀ ਨੂੰ ਦਾਅ ਤੇ ਲਗਾ ਕੇ ਬਹਿ ਗਿਆ ਭੁੱਖ ਹੜਤਾਲ ਤੇ। ਜ਼ਿੰਦਗੀ ਨੂੰ ਦਾਅ ਤੇ ਲਗਾ ਕੇ ਬਹਿ ਗਿਆ ਭੁੱਖ ਹੜਤਾਲ ਤੇ। ਹੋ ਬਾਪੂ ਜਗਜੀਤ ਸਿੰਘ ਡੱਲੇਵਾਲ ਜੋ ਅਣਖੀ ਦਲੇਰ ਨੇ, ਖੂਨ ਨਾਲ ਲਾਲ ਤਾਰੀ ਚਿੱਠੀ ਲਿਖਤੀ ਹੈ ਬੱਬਰ ਸ਼ੇਰ ਨੇ। ਹੋ ਪੁੱਟਣੀਆਂ ਜੜ੍ਹਾਂ ਨੇ ਤੇਰੇ ਰਾਜ ਦੀ ਬਣ ਕੇ ਮਿਸਾਲ ਤੇ, ਜ਼ਿੰਦਗੀ ਨੂੰ ਦਾਅ ਤੇ ਹੈ ਲਗਾ ਕੇ ਬਹਿ ਗਿਆ ਭੁੱਖ ਹੜਤਾਲ ਤੇ। ਜ਼ਿੰਦਗੀ ਨੂੰ ਦਾਅ ਤੇ ਹੈ ਲਗਾ ਕੇ ਬਹਿ ਗਿਆ ਭੁੱਖ ਹੜਤਾਲ ਤੇ।
ਬੇਸ਼ੱਕ ਪਿੰਜਰਾ ਸਰੀਰ ਹੋ ਗਿਆ, ਹੌਸਲਾ ਬੁਲੰਦ ਆ। ਕਰੂਗਾ ਜ਼ਮਾਨਾ ਜਰਨੈਲ ਸੀ ਜਿਹਦਾ ਜੋ ਆ, ਕਰੂਗਾ ਜ਼ਮਾਨਾ ਜਰਨੈਲ ਸੀ ਜਿਹਦਾ ਜੋ ਆਪਣਾ ਆ ਢੰਗ ਏ। ਹੋ ਦੁਨੀਆ ਤੇ ਰੋਸ਼ਨ ਰਹੂਗਾ ਨਾਮ ਜੀ ਜਿੰਦੜੀ ਨੂੰ ਗਾਲ ਕੇ। ਜ਼ਿੰਦਗੀ ਨੂੰ ਦਾਅ ਦੇ ਉੱਤੇ ਲਾ ਕੇ ਬਹਿ ਗਿਆ ਭੁੱਖ ਹੜਤਾਲ ਤੇ। ਜ਼ਿੰਦਗੀ ਨੂੰ ਦਾਅ ਦੇ ਉੱਤੇ ਲਾ ਕੇ ਬਹਿ ਗਿਆ ਭੁੱਖ ਹੜਤਾਲ ਤੇ।